ਅਕਾਲ ਜੀ। ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ। ਸੋ ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਜੀ ਮੇਰੇ ਸਟੋਰ ਦਾ super duper hit article restock ਹੋਇਆ। ਮੈਂ ਤੁਹਾਨੂੰ ਕੱਲਾ ਕੱਲਾ ਰੰਗ ਓਪਨ ਕਰਕੇ ਦਿਖਾਊਂਗਾ। ਸੋ ਫਰੰਟ ਬੈਕ ਤੇ ਘੇਰਾ, ਵੀ ਸ਼ੇਪ ਨੈਕ, ਆ ਵੀ ਡਿਜ਼ਾਈਨ ਮੇਰਾ ਰੀਸਟਾਕ ਹੋਇਆ ਤੇ ਆ ਵੀ ਡਿਜ਼ਾਈਨ ਰੀਸਟਾਕ ਹੋਇਆ। ਪਹਿਲਾਂ ਮੇਰੀ ਸਭ ਨੂੰ ਬੇਨਤੀ ਹੈ, ਸਾਡਾ YouTube channel subscribe ਕਰ ਦਿਓ, ਬੈਲ ਆਈਕਨ ਪ੍ਰੈਸ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਅਗਰ ਸੂਟ ਸੋਹਣੇ ਲੱਗੇ, ਲਾਈਕ ਕਮੈਂਟ ਜ਼ਰੂਰ ਕਰਿਓ। ਕਿੱਥੋਂ ਕਿੱਥੋਂ ਸਾਡੀ ਵੀਡੀਓ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਲੋ ਜੀ, ਆਪਾਂ ਆਹ ਵਾਲਾ ਆਰਟੀਕਲ ਆਪਾਂ ਓਪਨ ਕਰਕੇ ਦਿਖਾਉਂਦੇ ਆ। ਆਪਾਂ ਤੁਹਾਨੂੰ ਸਾਰੇ ਰੰਗ ਓਪਨ ਕਰਕੇ ਦਿਖਾਵਾਂਗੇ। ਡਿਜ਼ਾਈਨ ਚੈੱਕ ਕਰ ਲਓ, ਬੜਾ ਪਿਆਰਾ ਆਰਟੀਕਲ ਹੈ ਜੀ। ਸੋ ਫਰੰਟ ਬੈਕ ਤੇ ਘੇਰਾ ਆ ਰਿਹਾ, ਲਾਈਨਿੰਗ ਦਾ ਕੱਪੜਾ ਨਾਲ ਮਿਲਣਾ ਜੀ। ਓਰੀਜਨਲ ਆਰਟੀਕਲ ਹੋਊਗਾ, ਵੀ ਸ਼ੇਪ ਨੈਕ ਆ ਰਿਹਾ, ਘੇਰਾ, ਘੇਰੇ ਤੇ ਸਾਰਾ ਥ੍ਰੈਡ ਵਰਕ ਆ ਰਿਹਾ। ਇਸ ਦਾ ਬੈਕ ਤੇ ਵਰਕ, ਬੈਕ ਤੇ ਸਾਰਾ ਥ੍ਰੈਡ ਵਰਕ। ਬਿਊਟੀਫੁਲ ਆਰਟੀਕਲ ਹੈ ਜੀ, ਡਿਜ਼ਾਈਨਰ ਸੂਟ ਬਣਾਇਆ, ਬੁਟੀਕ ਪੀਸ। ਸੋ 3150 ਰੁਪਏ ਇਸ ਦਾ ਪ੍ਰਾਈਸ ਰਹੇਗਾ ਜੀ। ਸੋ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰਨਾ। ਸਾਡੇ ਡਿਸਕ੍ਰਿਪਸ਼ਨ 'ਚ ਦੋ ਨੰਬਰ ਪਾਏ ਹੋਏ ਆ। ਲਾਈਨਿੰਗ ਦਾ ਕੱਪੜਾ ਤੁਹਾਨੂੰ ਨਾਲ ਮਿਲੂਗਾ। 5 ਮੀਟਰ ਫੈਬਰਿਕ ਆ ਰਿਹਾ ਪਿਓਰ ਮੋਡਾਲ ਤੇ ਲਾਈਨਿੰਗ ਨਾਲ ਹੈ। ਔਰ ਆ ਆ ਰਿਹਾ ਵਿਸਕੋਸ ਔਰਗੈਂਜ਼ਾ ਦੁਪੱਟਾ, ਦੁਪੱਟੇ ਤੇ ਸਾਰਾ ਥ੍ਰੈਡ ਵਰਕ। ਬੜਾ ਪਿਆਰਾ ਆਰਟੀਕਲ ਹੈ। ਸੋ ਪਹਿਲਾ ਰੰਗ ਆਹ ਵਾਲਾ ਆਪਾਂ ਓਪਨ ਕਰਕੇ ਦਿਖਾਇਆ। ਸੈਕਿੰਡ ਸ਼ੇਡ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਓਪਨ ਕਰਕੇ, ਆਹ ਵਾਲਾ ਕਾਫੀ ਕਲਰ, ਚਾਕਲੇਟ ਸ਼ੇਡ। ਸੋ ਆਹ ਵੀ ਕਲਰ ਬੜਾ ਪਿਆਰਾ ਹੈ। ਸੋ ਲਾਜਵਾਬ ਆਰਟੀਕਲ ਹੈ ਜੀ, ਲਾਜਵਾਬ। ਆਹ ਦੇਖੋ, ਵੀ ਸ਼ੇਪ ਨੈਕ ਆ ਗਿਆ ਜੀ, ਘੇਰਾ ਆ ਗਿਆ, ਬੈਕ ਘੇਰਾ ਆ ਗਿਆ। ਸੋ ਬੜਾ ਪਿਆਰਾ ਆਰਟੀਕਲ ਹੈ, ਬਹੁਤ ਸੋਹਣਾ ਆਰਟੀਕਲ ਹੈ। ਸੋ ਪਿਓਰ ਓਰੀਜਨਲ ਮੋਡਾਲ ਦੀ ਬਾਟਮ ਤੇ ਲਾਈਨਿੰਗ ਦਾ ਕੱਪੜਾ ਨਾਲ, ਔਰ ਆ ਆ ਰਿਹਾ ਇਸ ਦਾ ਦੁਪੱਟਾ। ਸੋ ਆ ਦੁਪੱਟਾ ਆ ਰਿਹਾ। ਸੋ ਬੜਾ ਪਿਆਰਾ ਆਰਟੀਕਲ ਹੈ। 3150 ਰੁਪਏ ਪ੍ਰਾਈਸ ਰਹੇਗਾ ਜੀ। ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰ ਲਿਓ। ਲੋ ਜੀ, ਅਗਲਾ ਕਲਰ ਚੈੱਕ ਕਰ ਲਓ। ਅਗਲਾ ਕਲਰ ਆ ਰਿਹਾ ਜੀ ਇਸ ਦਾ ਆਈਸ ਬਲੂ। ਇਸ ਦੇ ਆਪੋਜ਼ਿਟ ਸ਼ੇਡ ਵੀ ਲੈ ਕੇ ਆਇਆ ਇਸ ਦਾ ਮੈਂ। ਆ ਦੇਖੋ, ਆ ਰਿਹਾ ਇਸ ਦਾ ਆਈਸ ਬਲੂ ਕਲਰ। ਕਲਰ ਚੈੱਕ ਕਰੋ, ਕਲਰ ਦੇਖੋ ਕਿੰਨਾ ਪਿਆਰਾ ਹੈ। ਫਰੰਟ ਬੈਕ ਤੇ ਸੇਮ ਹੀ ਘੇਰਾ ਆਊਗਾ ਜੀ। ਵਿਸਕੋਸ ਔਰਗੈਂਜ਼ਾ ਸੌਫਟ ਕੁਆਲਿਟੀ ਦਾ ਫੈਬਰਿਕ ਹੈ। ਨਾਲੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਦੋਨੋਂ ਮੌਸਮ ਤੁਸੀਂ ਇਹਨੂੰ ਪਾ ਸਕਦੇ ਹੋ, ਗਰਮੀ ਸਰਦੀ ਜਿਵੇਂ ਮਰਜ਼ੀ, ਬਾਹਰ ਅੰਦਰ ਪਾਰਟੀ ਫੰਕਸ਼ਨ ਹੈ, ਜਿੱਦਾਂ ਮਰਜ਼ੀ ਪਾ ਸਕਦੇ ਹੋ। ਆਹ ਦੁਪੱਟਾ ਆ ਰਿਹਾ ਜੀ। ਸੋ 3150 ਰੁਪਏ ਪ੍ਰਾਈਸ ਰਹੇਗਾ। ਇੱਕ ਸ਼ੇਡ ਆਊਗਾ ਇਸ ਚ ਆਹ ਵਾਲਾ। ਹਲੋ, ਇੱਕ ਸ਼ੇਡ ਆਊਗਾ ਪਿੰਕ ਕਲਰ। ਆਹ ਵੀ ਕਲਰ ਬੜਾ ਪਿਆਰਾ, ਬਹੁਤ ਸੋਹਣਾ ਰੰਗ ਹੈ ਜੀ। ਆਹ ਚੈੱਕ ਕਰੋ, ਇੱਕ ਸ਼ੇਡ ਆਊਗਾ ਆਹ ਵਾਲਾ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਸਾਰੇ ਰੰਗ ਲਾਜਵਾਬ ਨੇ। ਬਿਊਟੀਫੁਲ ਕਲਰ ਲੈ ਕੇ ਆਇਆ। ਹੁਣ ਸਾਫ ਆਈਲੈਂਡ ਲਾਓ ਯਾਰ, ਕਿਹੜਾ ਪਾਉਣਾ ਬਹੁਤ ਔਖੀ ਹੈ। ਲੋ ਜੀ, ਅਗਲਾ ਕਲਰ ਚੈੱਕ ਕਰੋ ਜੀ। ਇਸ ਦਾ ਆਪੋਜ਼ਿਟ ਸ਼ੇਡ ਵੀ ਦਿਖਾਊਂਗਾ। ਬੜਾ ਪਿਆਰਾ ਪੀਚ ਜਿਹਾ ਰੰਗ ਹੈ, ਪੀਚ ਨਾਲ ਚਾਕਲੇਟ ਦਾ ਕੰਟਰਾਸਟ ਹੈ। ਕਲਰ ਬਹੁਤ ਸੋਹਣਾ ਹੈ। ਆਹ ਦੇਖੋ, ਕਲਰ ਬੜਾ ਪਿਆਰਾ। 16 ਦੀ ਹੋ ਗਈ, ਮੈਨੂੰ ਦੱਸ ਦੀ ਚੰਗਾ। ਹੋ ਗਿਆ, 8 ਦੀ ਹੋ ਗਈ। ਆਹ ਦੁਪੱਟਾ ਆ ਰਿਹਾ ਜੀ। ਸੋ ਆਹ ਵੀ ਕਲਰ ਬੜਾ ਸੋਹਣਾ ਹੈ। ਲਓ ਜੀ, ਬੁਟੀਕ ਵਾਲਾ ਫੋਨ ਤੇਰੇ ਕੋਲ ਹੀ ਹੈ?
ਆਹ ਉਹਦੇ ਕੋਲ, ਉਹਦੇ ਨਾਲ।
ਹੈਂ? ਆ ਲਓ ਜੀ, ਇਸ ਦਾ ਆਪੋਜ਼ਿਟ ਸ਼ੇਡ ਆ ਗਿਆ ਜੀ, ਪੀਚ ਕਾਫੀ।
ਲਾਸਟ ਰੱਖ ਲਓ।
ਆ ਦੇਖੋ, ਆਹ ਦੁਪੱਟਾ ਆ ਰਿਹਾ ਜੀ। ਆ ਲਓ ਜੀ, ਅਗਲਾ ਆਏਗਾ ਜੀ ਆਹ ਵਾਲਾ ਕਲਰ, ਸਕਿਨ ਤੇ ਮਹਿਰੂਨ ਦਾ ਕੰਬੀਨੇਸ਼ਨ। ਕਲਰ ਕੰਟਰਾਸਟ ਚੈੱਕ ਕਰੋ, ਕਿੰਨਾ ਪਿਆਰਾ ਬਿਊਟੀਫੁਲ ਕਲਰ ਹੈ ਜੀ। ਆ ਦੇਖੋ, ਵੀ ਸ਼ੇਪ ਨੈਕ, ਘੇਰਾ। ਆ ਇਸ ਦੀ ਬਾਟਮ ਆ ਰਹੀ ਹੈ। ਇੱਕ ਮੇਰੀ ਬੇਨਤੀ ਹੈ, ਇੱਕ ਚੀਜ਼ ਤੁਹਾਨੂੰ ਦਿਖਾਉਣ ਲੱਗਿਆ ਮੈਂ YouTube ਤੇ। ਕਾਫੀ ਮੈਨੂੰ ਕਸਟਮਰ ਨੇ ਮੈਨੂੰ ਮੈਸੇਜ ਕਰੇ ਸੀ, ਭਾਜੀ ਤੁਹਾਡੀ ਨਾ ਵੌਇਸ ਇੰਗਲਿਸ਼ ਦੇ ਵਿੱਚ ਆ ਰਹੀ ਹੈ। ਸੋ ਵੀਡੀਓ ਨੂੰ ਪੂਰਾ ਗੌਰ ਨਾਲ ਦੇਖਿਓ, ਮੈਂ ਤੁਹਾਨੂੰ ਵੀਡੀਓ ਦਿਖਾਉਣ ਲੱਗਿਆ। ਸੋ ਜਦੋਂ ਤੁਸੀਂ ਵੀਡੀਓ ਓਪਨ ਕਰਦੇ ਹੋ ਨਾ ਕੋਈ ਵੀ ਮੇਰਾ, ਜਦੋਂ ਤੁਸੀਂ YouTube channel ਤੇ ਮੇਰੀ ਵੀਡੀਓ ਓਪਨ ਕਰੋਗੇ, ਜਿਵੇਂ ਕਈ ਵਾਰੀ ਵੀਡੀਓ ਦੀ ਵੌਇਸ ਚੇਂਜ ਹੋ ਜਾਂਦੀ ਹੈ, ਇਹਦੀ ਤੁਸੀਂ ਚੇਂਜ ਕਿੱਦਾਂ ਕਰਨੀ ਹੈ, ਮਤਲਬ ਕਿ ਓਰੀਜਨਲ ਵੌਇਸ ਕਿੱਦਾਂ ਕਰਨੀ ਹੈ, ਤੁਹਾਨੂੰ ਮੈਂ ਦਿਖਾ ਦਿੰਦਾ। ਇਸ ਤੇ ਕਲਿੱਕ ਕਰੋਗੇ, ਆਪਣਾ ਸੈਟਿੰਗ ਤੇ ਕਲਿੱਕ ਕਰੋਗੇ, ਵੀਡੀਓ ਦੀ ਸੈਟਿੰਗ ਤੇ ਕਲਿੱਕ ਕਰ ਲਿਓ। ਉਸ ਤੋਂ ਬਾਅਦ ਇਧਰ ਆਪਸ਼ਨ ਨਹੀਂ ਆ ਰਹੀ, ਦੂਜੇ ਵੀ ਉੱਥੋਂ ਆਈ ਵਾਈ ਸਟੂਡੀਓ। ਇੱਕ ਮਿੰਟ, ਮੈਂ ਤੁਹਾਨੂੰ ਹੁਣ ਵੀਡੀਓ ਦਿਖਾ ਰਿਹਾ। ਦੇਖੋ, ਤੁਹਾਨੂੰ ਵੀਡੀਓ ਸ਼ੋ ਹੋਏਗੀ ਇਦਾਂ।
And in such quantity, I have ordered this piece. Check it out.
ਇਹ ਇੰਗਲਿਸ਼ ਦੇ ਵਿੱਚ ਸ਼ੋ ਹੋ ਰਹੀ ਹੈ। ਤੁਸੀਂ ਇਹਦੀ ਸੈਟਿੰਗ ਕਿੱਦਾਂ ਕਰਨੀ ਹੈ?
Already seen it.
ਇਸ ਤੇ ਕਲਿੱਕ ਕਰਕੇ ਸੈਟਿੰਗ ਤੇ ਤੁਸੀਂ ਆਡੀਓ ਟਰੈਕ ਤੇ ਚਲੇ ਜਾਣਾ। ਆਡੀਓ ਟਰੈਕ ਤੇ ਜਾ ਕੇ ਇੱਥੇ Punjabi ਤੇ ਕਲਿੱਕ ਕਰ ਦੇਣਾ, ਓਰੀਜਨਲ ਓਰੀਜਨਲ ਉੱਥੇ ਮੇਰੀ ਵੌਇਸ ਆ ਜਾਏਗੀ।
Love. I
ਜੇ ਤੁਹਾਨੂੰ ਨਹੀਂ ਸਮਝ ਆਉਂਦਾ ਕਈ ਵਾਰੀ, ਮੈਂ ਤੁਹਾਨੂੰ ਦੁਬਾਰਾ ਦਿਖਾ ਦੂੰਗਾ। ਸੋ ਆ ਚੈੱਕ ਕਰੋ ਇਸ ਦਾ ਦੁਪੱਟਾ। ਸੋ ਦੁਪੱਟਾ ਵੀ ਬੜਾ ਸ਼ਾਨਦਾਰ ਹੈ। ਹੁਣ ਕਲਰ ਦੀ ਗੱਲ ਕਰੀਏ, ਇੱਕ ਕਲਰ ਆ ਰਿਹਾ ਇਸ ਦੇ ਵਿੱਚ ਆਹ ਵਾਲਾ ਮਹਿਰੂਨ, ਇਸ ਦਾ ਆਪੋਜ਼ਿਟ ਸ਼ੇਡ ਆ ਗਿਆ ਚੈਰੀ ਕਲਰ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਸਾਰੇ ਰੰਗ ਪਿਆਰੇ ਨੇ। ਜਿਹੜੀ ਵੌਇਸ ਚੇਂਜ ਕਰਨੀ ਉਹ ਮੈਂ ਤੁਹਾਨੂੰ ਦਿਖਾਤੀ ਕਿੱਦਾਂ ਕਰਨੀ ਹੈ। ਵੀਡੀਓ ਦੇ ਉੱਪਰ ਸੈਟਿੰਗ ਦਾ ਆਪਸ਼ਨ ਆਉਂਦਾ, ਉਸ ਤੇ ਕਲਿੱਕ ਕਰਕੇ ਆਡੀਓ ਟਰੈਕ ਤੇ ਕਲਿੱਕ ਕਰਕੇ ਪੰਜਾਬੀ ਤੇ ਕਲਿੱਕ ਕਰ ਦਿਓ। ਆ ਲਓ, ਕਾਫੀ ਕਸਟਮਰ ਨੇ ਕਿਹਾ ਭਾਜੀ ਵੌਇਸ ਨਹੀਂ ਆ ਰਹੀ ਤੁਹਾਡੀ, ਇੰਗਲਿਸ਼ 'ਚ ਬੋਲ ਰਹੇ ਨੇ। ਲਓ ਜੀ, ਅਗਲਾ ਆਏਗਾ ਆਹ ਵਾਲਾ ਸ਼ੇਡ। ਕਿੰਨੇ ਦੀ ਹੋਗੀ?
12 ਡੀ।
ਲਓ ਜੀ, ਇੱਕ ਕਲਰ ਆਊਗਾ ਜੀ ਆਹ ਵਾਲਾ ਗ੍ਰੇ। ਆਹ ਆਪਸ਼ਨ ਆ ਰਿਹਾ ਜੀ ਗ੍ਰੇ ਨਾਲ। ਇਹਦਾ ਜਿਹੜਾ ਆਪੋਜ਼ਿਟ ਸ਼ੇਡ ਆਊਗਾ, ਉਹ ਆਊਗਾ ਆਹ ਵਾਲਾ, ਆਹ ਸ਼ੇਡ ਆਊਗਾ ਜੀ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਸਾਰੇ ਰੰਗ ਪਿਆਰੇ ਨੇ। 3150 ਰੁਪਏ ਪ੍ਰਾਈਸ ਰਹੇਗਾ। ਸਕਰੀਨਸ਼ਾਟ ਲੈ ਲਿਓ। ਰੰਗ ਆਏ ਜਿਹੜੇ ਪਏ ਆ, ਮੈਂ ਉਹ ਵੀ ਦਿਖਾਊਂਗਾ ਤੁਹਾਨੂੰ। ਆ ਲਓ, ਇੱਕ ਸ਼ੇਡ ਆਊਗਾ ਜੀ ਆਹ ਵਾਲਾ। ਆਹ ਵੀ ਸ਼ੇਡ ਬੜਾ ਪਿਆਰਾ, ਕਲਰ ਨਵਾਂ ਹੈ ਇਹ। ਕਿੰਨਾ ਸੋਹਣਾ ਸ਼ੇਡ ਆ, ਫਲੋਰਸੈਂਟ ਜਿਹਾ ਕਲਰ। ਉਹ ਵਾਲਾ ਕਲਰ ਆ, ਬਲੂ ਹੈ, ਪਾਣੀ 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 ਵਾਲਾ। ਆ ਦੁਪੱਟਾ ਆਏਗਾ ਜੀ। ਲੋ ਜੀ, ਅਗਲਾ ਸ਼ੇਡ ਆਊਗਾ ਜੀ ਲੈਮਨ। ਹੋ ਗਈ ਸੋ ਆਪਣੀ 14 ਦੀ ਹੋਗੀ।
13 ਡੀ ਦੀ।
ਲੋ ਜੀ, ਅਗਲਾ ਆਏਗਾ ਲੈਮਨ ਸ਼ੇਡ। ਕਲਰ ਦੇਖੋ ਕਿੰਨਾ ਪਿਆਰਾ।
ਆਹ ਕਲਰ ਆ ਰਿਹਾ ਜੀ ਲੈਮਨ। ਅਗਲਾ ਆ ਰਿਹਾ ਜੀ ਕਰੀਮ ਸ਼ੇਡ। ਕਰੀਮ ਕਲਰ ਆ ਗਿਆ ਜੀ। ਆਹ ਦੁਪੱਟਾ ਆ ਗਿਆ ਜੀ। ਇਸ ਦਾ ਆਪੋਜ਼ਿਟ ਸ਼ੇਡ ਆਊਗਾ ਗਾਜਰੀ। ਇਸ ਦਾ ਆਪੋਜ਼ਿਟ ਸ਼ੇਡ ਆਊਗਾ ਗਾਜਰੀ। ਇੱਕ ਆ ਆ ਗਿਆ ਜੀ, ਇਸ ਦੇ ਵਿੱਚ ਆ ਗਏ ਸਾਰੇ ਰੰਗ। 3150 ਰੁਪਏ ਇਸ ਦਾ ਪ੍ਰਾਈਸ ਰਹੇਗਾ। ਹੁਣ ਦੋ ਆਰਟੀਕਲ ਮੈਂ ਤੁਹਾਨੂੰ ਹੁਣ ਹੋਰ ਦਿਖਾਉਣ ਲੱਗਿਆ। ਆਹ ਵਾਲਾ ਆਰਟੀਕਲ ਮੇਰਾ ਰੀਸਟਾਕ ਹੋਇਆ, ਦੇਖਿਓ ਹੋਊਗੀ ਕਿੰਨਾ ਦੀ।
15 ਡੇ।
ਆਹ ਵਾਲਾ ਆਰਟੀਕਲ ਮੇਰਾ ਰੀਸਟਾਕ ਹੋਇਆ ਜੀ। ਆਹ ਆਏਗਾ ਇਸ ਦਾ ਫਰੰਟ, ਬਾਜੂ, ਘੇਰਾ। ਆਹ ਇਸ ਦੀ ਬਾਟਮ ਆਏਗੀ ਜੀ ਔਰ ਆਹ ਇਸ ਦਾ ਦੁਪੱਟਾ ਆਏਗਾ ਜੀ। ਇਸ ਦਾ ਪ੍ਰਾਈਸ ਆਏਗਾ 3000 ਰੁਪਏ। ਓਰੀਜਨਲ ਆਰਟੀਕਲ ਹੋਊਗਾ, ਵਿਸਕੋਸ ਔਰਗੈਂਜ਼ਾ, ਸਾਰਾ ਵੈਲਵਟ ਪੈਚ ਦਾ ਕੰਮ, ਬਾਟਮ ਤੇ ਕੰਮ, ਦੁਪੱਟੇ ਤੇ ਕੰਮ। ਇੱਕ ਆਹ ਆਰਟੀਕਲ ਨਵਾਂ ਬਣਵਾਇਆ ਤੁਹਾਡੇ ਲਈ, ਬੁਟੀਕ ਪੀਸ। ਸੋ ਆ ਵੀ ਤੁਹਾਨੂੰ ਦਿਖਾਣਾ ਮੈਂ, ਮਾਡਲ ਦੇ ਪਾਇਆ, ਬੜਾ ਪਿਆਰਾ ਆਰਟੀਕਲ ਹੈ।
ਆਪਣੇ ਕੀ?
ਹਾਂ, ਬਸ ਮਾਡਲ ਦਿਖਾ ਦੇ। ਆ ਮਾਡਲ ਦੇ ਪਾਇਆ ਹੋਇਆ ਪੀਸ ਬੜਾ ਪਿਆਰਾ ਪੀਸ ਹੈ। ਔਰ ਚੈੱਕ ਕਰੋ ਇਸ ਦਾ ਫਰੰਟ, ਪਹਿਲਾਂ ਫਰੰਟ ਦਿਖਾ ਦੇ ਰੋਮੀ। ਆਹ ਆ ਰਿਹਾ ਇਸ ਦਾ ਫਰੰਟ, ਗਲਾ ਔਰ ਆ ਆਏਗਾ ਘੇਰਾ। ਘੇਰੇ ਦੇ ਡਿਜ਼ਾਈਨ ਦੇਖੋ ਕਿੰਨਾ ਪਿਆਰਾ, ਸਾਰਾ ਹੈਂਡ ਵਰਕ, ਸਾਰਾ ਰੇਸ਼ਮ ਦਾ ਕੰਮ, ਪ੍ਰੋਪਰ ਬਾਜੂ ਤੇ ਕੰਮ। ਉਸ ਤੋਂ ਬਾਅਦ ਬੈਕ ਤੇ ਵੀ ਕੰਮ ਆਊਗਾ। ਆ ਬੈਕ ਤੇ ਫਲਾਵਰ ਦਿੱਤਾ ਹੋਇਆ ਦਾ, ਬੈਕ ਨੈਕ ਬਣੂਗਾ, ਬੈਕ ਨੈਕ ਤੇ ਫਲਾਵਰ ਆਊਗਾ। ਸੋ ਆ ਇਸ ਦੀ ਬਾਟਮ ਆਏਗੀ, ਬਾਟਮ ਤੇ ਸਾਰਾ ਥ੍ਰੈਡ ਵਰਕ ਆ ਰਿਹਾ, ਲਾਈਟ ਪੈਰਟ ਦਾ ਕਲਰ ਹੈ। ਇੱਕ ਆਊਗਾ ਇਸ ਦਾ ਦੁਪੱਟਾ, ਦੇਖੋ ਕਿੰਨਾ ਪਿਆਰਾ ਆ ਇਸ ਦਾ ਦੁਪੱਟਾ ਆ ਰਿਹਾ। ਦੁਪੱਟੇ ਤੇ ਸਾਰੀ ਫੋਰ ਸਾਈਡ ਸਕੈਲਪਿੰਗ ਆ ਰਹੀ ਹੈ ਵਿਦ ਬੂਟੀ ਵਰਕ। ਇਹਦਾ ਪ੍ਰਾਈਸ ਰਹੇਗਾ 3300 ਰੁਪਏ। ਹੁਣ ਤੁਹਾਨੂੰ ਕੋਈ ਵੀ ਆਰਟੀਕਲ ਪਸੰਦ ਹੈ, ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰ ਲਓ। ਆਰਡਰ ਵਾਲੇ ਸਾਡੇ ਦੋ ਨੰਬਰ ਡਿਸਕ੍ਰਿਪਸ਼ਨ 'ਚ ਪਾਏ ਹੋਏ ਆ। ਮੈਂ ਇੱਕ ਵਾਰੀ ਫੇਰ ਤੁਹਾਨੂੰ ਦਿਖਾਉਣ ਲੱਗਿਆ ਵੀ ਤੁਸੀਂ ਵੌਇਸ ਕਿਵੇਂ ਚੇਂਜ ਕਰਨੀ ਹੈ। ਰੋਮੀ, ਇੱਕ ਵਾਰੀ ਦਿਖਾ ਦੇ। ਜਿਵੇਂ ਆਹ ਵੀਡੀਓ ਆ ਇੰਗਲਿਸ਼ ਦੇ ਵਿੱਚ ਚੱਲ ਰਹੀ ਹੈ, ਇਹ ਪਿੱਛੋਂ ਕੋਈ YouTube ਦਾ ਇਸ਼ੂ ਹੈ ਤੇ ਇਹ ਪੰਜਾਬੀ 'ਚ ਮੈਂਨੇ ਕਰੀ ਸੀਗੀ। ਜਦੋਂ ਤੁਹਾਨੂੰ ਇੰਗਲਿਸ਼ 'ਚ ਸ਼ੋਅ ਹੋਊਗੀ, ਤੁਸੀਂ ਆਡੀਓ ਟਰੈਕ ਤੇ ਜਾਣਾ, ਸੈਟਿੰਗ ਤੇ ਜਾਣਾ, ਉੱਪਰ ਸੈਟਿੰਗ ਦਾ ਆਪਸ਼ਨ ਆਊਗਾ, ਵੀਡੀਓ ਬੰਦ ਕਰਕੇ ਸੈਟਿੰਗ ਤੇ ਜਾ ਕੇ ਆਡੀਓ ਟਰੈਕ ਆ ਜਾਣਾ। ਆਡੀਓ ਟਰੈਕ ਤੇ ਕਲਿੱਕ ਕਰਕੇ ਇੱਥੇ ਦੋ ਆਪਸ਼ਨਾਂ ਨੇ, ਇੰਗਲਿਸ਼ ਤੇ ਪੰਜਾਬੀ। ਤੁਸੀਂ ਪੰਜਾਬੀ 'ਚ ਕਰਨਾ। ਸੋ ਤੁਹਾਨੂੰ ਮੇਰੀ ਓਰੀਜਨਲ ਵਾਇਸ ਸੁਣੇਗੀ, ਓਰੀਜਨਲ ਮੈਂ ਜੋ ਵੀ ਬੋਲੂੰਗਾ ਉਹ ਤੁਹਾਨੂੰ ਸਾਰਾ ਕੁਝ ਸ਼ੋਅ ਹੋਊਗਾ। ਸੋ ਹੁਣ ਆਰਡਰ ਲਈ ਸਾਡੇ ਦੋ ਨੰਬਰ ਸਕਰੀਨ ਤੇ ਮੈਂਸ਼ਨ ਨੇ। ਬਾਕੀ ਸਾਡਾ ਐਡਰੈਸ ਹੈਗਾ Amritsariya mal jain, ਮਿੰਟੇ ਦੀ ਹੱਟੀ, ਸਬਜ਼ੀ ਮੰਡੀ, ਨੰਦ ਗਾਂਧੀ ਗਰਾਊਂਡ, ਸਮਾਣਾ ਡਿਸਟ੍ਰਿਕਟ ਆ।